ਤੈਨੂੰ ਕਿਹਾ ਨਹੀਂ ਤਾਂ ਘੁੰਮ ਘੁਮਾ ਕੇ ਇੱਧਰ ਨੂੰ ਆਏ ਜਾਣਾ।
ਸਹੀ ਗੱਲ ਆ ਭੈਣ।
ਪੱਕੇ ਪੇਪਰ ਕਰਕੇ ਆ ਗਿਆ ਮੁੰਡਾ।
ਭੈਣ ਦੇ ਭੈਣ ਦੇ ਉਹਦੇ ਵਿੱਚ ਸ਼ਰਨ ਦੇ ਵਿੱਚ ਫੇਰ ਆ ਗਏ।
ਆਇਓ ਰੱਬਾ।
ਚੱਲ ਆ ਜਾ ਫਿਰ।
ਸਹੀ ਗੱਲ ਆ, ਐਂ ਲੱਗਦਾ ਵੀ ਕਿੱਥੇ ਆ ਕੇ ਫਸ ਗਏ।
ਇੰਡੀਆ ਆ ਦੇਖ।
ਹਮ, ਇੱਥੇ ਹੁਣ ਚੱਲੂਗਾ ਕੰਮ ਤੇ ਦਿਖਾਵਾਂਗੇ ਤੁਹਾਨੂੰ ਅ- ਅਗਲੀ ਵੀਡੀਓ 'ਚ ਮੁੰਡਾ ਇੱਥੇ ਕੰਮ ਕਰਦਾ।
ਹਾਂ,
ਇੱਕ ਵਾਰ ਤਾਂ ਭਜਾਉਂਦਾ।
ਅੱਜ ਆ ਤੀਹ ਜਨਵਰੀ ਦਾ ਦਿਨ, ਬਾਰਾਂ ਜੁਲਾਈ ਵੀਹ ਸੌ ਪੱਚੀ ਨੂੰ ਆਪਾਂ ਮਨਦੀਪ ਨੂੰ ਛੱਡ ਕੇ ਆਏ ਸੀ। ਇੰਨੇ ਮਹੀਨੇ, ਸੱਤ ਅੱਠ ਮਹੀਨੇ ਘੁੰਮ ਘੰਮ ਕੇ ਫੇਰ ਅੱਜ ਮਨਦੀਪ ਨੂੰ ਅੱਜ ਅਸੀਂ ਸਟੇਸ਼ਨ ਤੇ ਲੈਣ ਜਾ ਰਹੇ ਹਾਂ ਸੱਤ ਅੱਠ ਮਹੀਨਿਆਂ ਬਾਅਦ। ਚਲੋ ਘੁੰਮ ਘੰਮ ਕੇ ਆ ਗਿਆ ਫੇਰ ਆਪਣੇ ਕੋਲ, ਆਪਣੇ ਨੇੜੇ ਹੀ ਕੰਮ ਮਿਲ ਗਿਆ। ਤੁਹਾਨੂੰ ਦੱਸਦੀ ਆ ਉਹਨੂੰ ਕਿੱਥੇ ਕੰਮ ਮਿਲ ਗਿਆ। ਚਲੋ ਆਪਾਂ ਹੁਣ ਉਹਨੂੰ ਰੇਲਵੇ ਸਟੇਸ਼ਨ ਤੇ ਲੈਣ ਚੱਲੇ ਆ, ਤੁਸੀਂ ਵੀ ਮੇਰੇ ਨਾਲ ਹੀ ਚੱਲੋ, ਲੈ ਕੇ ਆਈਏ ਆਪਾਂ ਮਨਦੀਪ ਨੂੰ ਰੇਲਵੇ ਸਟੇਸ਼ਨ ਤੋਂ। ਜਦੋਂ ਤੱਕ ਹਰਵਿੰਦਰ ਹੁਣੀ ਆਪਣੀ ਗੱਡੀ ਸਟਾਰਟ ਕਰਦੇ ਆ, ਮੈਂ ਇੱਧਰ ਨੂੰ ਆ ਗਈ। ਮੈਨੂੰ ਇਹ ਦ੍ਰਿਸ਼ ਬਹੁਤ ਸੋਹਣਾ ਲੱਗਿਆ। ਇੱਥੇ ਮਾਲਕ ਨੇ ਫਰਮਾਜੋ ਵੇਚਣ ਵਾਸਤੇ ਦੁਕਾਨਾਂ ਬਣਾਈਆਂ, ਆਹ ਪਾਰਕਿੰਗਾਂ ਬਣਾਈਆਂ। ਇਹ ਦਿਨ ਵਿੱਚ ਕਿਤੇ ਦਿਖਾਉਂਗੀ ਤੁਹਾਨੂੰ। ਇਹ ਦੇਖੋ ਬੜਾ ਹੀ ਸੋਹਣਾ ਆਲੇ ਦੁਆਲੇ ਕਿਵੇਂ ਸਜਾਵਟ ਕਰੀ ਹੋਈ ਆ ਲਾਈਟਾਂ ਹੀ ਲਾਈਟਾਂ ਦੀ। ਧੁੰਦ ਬਹੁਤ ਪੈਂਦੀ ਆ। ਅਜੇ ਸਵਾ ਛੇ ਦਾ ਟਾਈਮ ਆ, ਮਨਦੀਪ ਨੇ ਉੱਥੇ ਸਾਢੇ ਕੁ ਛੇ ਵਜੇ ਦੇ ਕਰੀਬ ਆਉਣਾ ਹੈ। ਚਲੋ ਜੀ ਹੁਣ ਮੈਂ ਚੱਲਦੀ ਆ ਕਿਉਂਕਿ ਜ਼ਿਆਦਾ ਟਾਈਮ ਨਾ ਬਰਬਾਦ ਕਰਾਂ। ਉਹ ਦੇਖੋ ਗੱਡੀ ਆ ਜਿਹੜੀ ਆਪਣੀ ਸਟਾਰਟ ਹੋ ਗਈ, ਪਤਾ ਨਹੀਂ ਹੁਣ ਉੱਥੇ ਨਾ ਮੇਰੀ ਵੇਟ ਕਰੀ ਜਾਣ ਉਹ। ਮੈਂ ਅੱਗੇ ਆ ਗਈ ਆ, ਉਹਨਾਂ ਨੂੰ ਪਤਾ ਨਹੀਂ ਵੀ ਮੈਂ ਇੱਧਰ ਆ ਗਈ, ਵੀਡੀਓ ਬਣਾਉਣ ਲੱਗ ਗਈ। ਕਰ ਤਾਂ ਲਈ ਇਹਨਾਂ ਨੇ ਗੱਡੀ ਇੱਧਰ ਨੂੰ, ਦੇਖਦੀ ਆ ਇਹਨਾਂ ਦੇ ਨਾਲੇ ਚੜ੍ਹਦੀ ਆ। ਆ ਗੱਡੀ ਦੁੱਧ ਲੈਣ ਕੇ ਆਪਣਾ ਇੱਥੇ ਆ ਨਾਲੇ ਫਰਮਾਜੋ ਬਣਾਉਂਦੇ ਆ। ਤੁਹਾਨੂੰ ਦੱਸੂਗੀ ਇਹ ਵੀ ਕਿਸੇ ਦਿਨ ਮੈਂ, ਬਹੁਤ ਬੜਾ ਹੀ ਆ ਸਮਝ ਲਓ ਇਹ। ਦੇਖੋ ਫਾਰਮ ਦਾ ਸਾਰਾ ਨਜ਼ਾਰਾ, ਕਾਫੀ ਵੱਡਾ ਫਾਰਮ ਆ। ਆਹ ਇੱਥੇ ਫਰਮਾਜੋ ਬਣਦੀ ਆ ਦੁੱਧ ਆ ਜਿਹੜਾ ਉਧਰੋਂ ਨਾ ਮੁੰਜੀ ਤੂਰੇ ਵੱਲੋਂ ਚੱਕ ਕੇ ਬਸ ਇੱਥੇ ਨੇੜੇ ਲੈ ਕੇ ਆਉਣਾ ਹੁੰਦਾ। ਚਲੋ ਗੱਡੀ ਆ ਗਈ ਇੱਥੇ ਨੇੜੇ ਮੇਰੇ, ਕੱਟ ਗਈ ਸੀ ਵੀਡੀਓ।
ਗੱਡੀ ਆਉਂਦੀ ਏ, ਤੇਰਾ ਟੇਮ ਆ ਰਵਿੰਦਰ।
ਇੱਥੇ ਕੰਮ ਚੱਲ ਰਿਹਾ ਇਹਨਾਂ ਦਾ।
ਗੱਡੀ ਆਉਂਦੀ ਏ।
ਜਦ ਕੰਮ ਚੱਲਦਾ ਨਾ ਐਵੇਂ ਆਲੇ ਦੁਆਲੇ ਰੈੱਡ ਰਿਬਨ ਲਾ ਦਿੰਦੇ ਆ। ਧੁੰਦ ਵਿੱਚ ਕੁਛ ਨਹੀਂ ਦਿਖਦਾ।
ਪਤਾ ਹਲਾਈ ਉਹ ਪਿੱਛੇ ਖੜਾਈ ਖੜਾ ਲਾ ਝੋਟਾ ਬੰਦਾ।
ਖੜਾਈ ਖੜੇ ਆ। ਉਹ ਤਾਂ ਕਹਿੰਦੇ ਨਹੀਂ ਹੁੰਦੇ ਮੈਂ ਕਿਸਮਤ ਮਾੜੀ ਦਾ ਆਪਾਂ ਆਪਾਂ
ਹੁਣ ਹਰਵੀਰ ਤਾਂ ਉਹ ਉੱਪਰ ਵਾਲਾ, ਹਾਂ ਇਹ ਟੈਕਸੀ ਵਾਲੀ ਆ ਵੈਸੇ।
ਉਹ ਖੜਾ ਮਾਮਾ।
ਹਾਂ ਆ ਗਿਆ ਆ ਗਿਆ, ਓਕੇ ਓਕੇ।
ਆ ਗਿਆ, ਆ ਗਿਆ ਬਾਈ
ਚੱਲ
ਹਰਵੀਰ ਤੇ।
ਟੈਕਸੀ ਵਾਲੀ ਸੀ ਨਾ।
ਸਤਿ ਸ੍ਰੀ ਅਕਾਲ ਭੈਣ।
ਆਹ ਦੇਖੋ ਮਨਦੀਪ ਸਿੰਘ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਦੇਖਿਆ ਵਾਪਸੀ ਆ ਗਈ ਨਾ?
ਸਤਿ ਸ੍ਰੀ ਅਕਾਲ ਭਾਜੀ, ਹੋਰ ਠੀਕ ਹੈ ਜੀ?
ਠੀਕ ਹੈ, ਸਤਿ ਸ੍ਰੀ ਅਕਾਲ। ਬਸ ਠੀਕ ਠਾਕ।
ਚੱਲ ਭਾਈ ਘੁੰਮ ਘੁਮਾ ਕੇ ਆ ਗਿਆ ਸੱਤ ਅੱਠ ਮਹੀਨੇ।
ਦੇਖ ਲੈ ਹੁਣ ਇੱਕ ਇੱਕ ਵਾਰ ਨਾ ਇੱਕ ਵਾਰ
ਘੁੰਮ ਘੁਮਾ ਕੇ ਮੋਤੀ ਬੋਰਡ ਥੱਲੇ ਆ ਗਈ।
ਇਹ ਟੈਕਸੀ ਵਾਲੀ ਨਹੀਂ ਹੈਗੀ ਡੈਡੀ।
ਯੂਰਪ, ਮੈਂ ਕਿਹਾ
ਹੋਰ ਹਰਵੀਰ ਸਿੰਘ, ਕੀ ਹਾਲ ਆ?
ਹਾਂਜੀ, ਸਤਿ ਸ੍ਰੀ ਅਕਾਲ। ਠੀਕ ਹੈ।
ਯੂਰਪ ਇੱਕ ਵਾਰ ਆਪਣੇ ਹੱਥ ਦਿਖਾਉਂਦਾ ਹੈ, ਹਾਂ ਇੱਕ ਵਾਰ ਪੈਰ ਔਖੇ ਲੱਗਣ ਦਿੰਦਾ।
ਹਾਂ ਜੀ ਹਾਂ, ਸਹੀ ਗੱਲ ਆ। ਇੱਕ ਵਾਰ ਤਾਂ ਭਜਾਉਂਦਾ।
ਹਾਂ ਹਾਂ, ਜਿਹੜੇ ਭੱਜਣੇ ਵਾਲੇ ਹੁੰਦੇ ਉਹ ਇੰਡੀਆ ਨੂੰ ਭੱਜ ਜਾਂਦੇ ਆ।
ਆ
ਇੱਕ ਵਾਰ ਤਾਂ ਸਹੀ ਗੱਲ ਆ ਜੀ, ਐਂ ਲੱਗਦਾ ਵੀ ਕਿੱਥੇ ਆ ਕੇ ਫਸ ਗਏ।
ਇੰਡੀਆ ਕਹ ਇੰਡੀਆ ਨੂੰ, ਇੰਡੀਆ ਨੂੰ ਨਹੀਂ ਭੱਜਣੇ ਵਾਲੇ ਕਹ।
ਇੰਡੀਆ ਨਹੀਂ ਭੱਜਦੇ, ਐ ਨਹੀਂ ਜਾਂਦੇ ਹੈਗੇ ਹੁਣ।
ਐ ਤਸੀਆਂ ਦਸੀਆਂ ਵੀ ਲਾ ਲੈਣੀਆਂ ਤੀਆਂ।
ਹਾਈ ਇਹ ਤਾਂ ਦਸੀਆਂ ਦੁਸੀਆਂ ਨਾਲ ਬਹੁਤ ਧੱਕਾ ਹੋਇਆ, ਬੈਗ ਨਾਲ ਇਹ ਵੀ ਖਿੰਡ ਗਿਆ, ਟਾਇਰ ਟੂਰ ਰਹਿ ਗਏ।
ਹਾਂ, ਤੇ ਮੇਰਾ ਟਾਈਮ ਹੁੰਦਾ ਤਾਂ ਹੁਣ ਚੱਲ, ਮੈਂ ਕਿਹਾ ਵੀ ਇੱਧਰ ਨੂੰ ਘੁੰਮ ਚੱਲਦੇ ਆ।
ਰੌਣਕੀ ਰੌਣਕੀ ਬੰਦਾ, ਤੈਨੂੰ ਕਿਹਾ ਨਹੀਂ ਤਾਂ ਘੁੰਮ ਘੁਮਾ ਕੇ ਇੱਧਰ ਨੂੰ ਆਏ ਜਾਣਾ।
ਸਹੀ ਗੱਲ ਆ ਭੈਣ।
ਪੱਕੇ ਪੇਪਰ ਕਰਕੇ ਆ ਗਿਆ ਮੁੰਡਾ।
ਭੈਣ ਦੇ ਭੈਣ ਦੇ ਉਹਦੇ ਵਿੱਚ ਸ਼ਰਨ ਦੇ ਵਿੱਚ ਫੇਰ ਆ ਗਏ।
ਆਇਓ ਰੱਬਾ।
ਚੱਲ ਆ ਜਾ ਫਿਰ, ਬੈਠੋ।
ਹਾਂ, ਹੋਰ ਸੁਣਾਓ ਭੈਣ?
ਨਹੀਂ ਮੇਰਾ ਵੀਰ, ਹੋਰ ਕਿਆ।
ਲੈ ਆ ਲੈ।
ਆਏ ਨਾ ਕਰੋ, ਕਹਿੰਦੇ ਨਹੀਂ ਹੁੰਦੇ ਪਹਿਲਾਂ ਕੱਚਾ ਭੇਜਿਆ ਦਾ ਉਧਰ ਨੂੰ ਕਿ ਨਹੀਂ?
ਹਾਂ ਜੀ,
ਹੁਣ ਪੱਕਾ ਹੋ ਕੇ ਆ ਗਿਆ।
ਹਾਂ, ਹੋਰ ਕਿਆ। ਆ ਜਾ।
ਚਲੋ ਫਿਰ ਆ ਜਾਓ, ਬੈਠੋ।
ਤਾਂ ਹੀ ਤਾਂ ਮੈਂ ਤੈਨੂੰ ਕਹਿੰਦੀ ਸੀ ਵੀ ਇਹ ਤਾਂ ਗੇਲ ਆ।
ਉਹੀ ਹੋ ਗਏ, ਹੋ ਗਿਆ ਸਮਾਨ ਸੈੱਟ।
ਹਾਂ ਚੱਲ, ਇਹ ਤਾਂ ਬੈਗ ਘੁੰਮੀ ਹੋ ਜਾਣਗੇ ਹੁਣ।
ਹਾਂ,
ਹੁਣ ਖਤਮ ਗੱਲ ਕਿ ਨਹੀਂ?
ਹੁਣ ਹੁਣ ਪਹੁੰਚ ਗਏ ਟਿਕਾਣੇ ਤੇ, ਹੁਣ ਗਿਆ ਪੂਰਾ ਸਮਾਨ।
ਹੁਣ ਹੁਣ ਭੈਣ ਕੋਲੋਂ ਭਾਈ ਕੋਲ ਗਿਆ ਕਿ ਨਹੀਂ?
ਹਾਂ ਜੀ, ਹੁਣ ਆਪਣੇ ਭੈਣ ਭਾਈਆਂ ਦੇ ਵਿੱਚ ਆ ਗਏ।
ਹਾਂ ਚਲੋ ਦੇਖ ਲਾ।
ਹੁਣ ਜਿਹੜੀ ਜਿਹੜੀ ਮੇਨ ਉਹ ਸੀਗਾ ਨਿਸ਼ਾਨਾ, ਉੱਥੇ ਆ ਗਏ ਹੁਣ।
ਹਾਂ, ਬਾਕੀ ਜਰਨੀ ਕਹਿੰਦੇ ਨਹੀਂ ਹੁੰਦੇ, ਜਦ ਇਸ ਧਰਤੀ ਪਰ ਇਟਲੀ ਆਇਆ ਪਹੁੰਚਿਆ, ਜਦ ਤੋਂ ਲੈ ਕੇ ਤੇਰੀ ਪੂਰੀ ਵਿੱਚ ਰਿਕਾਰਡ ਹੋ ਗਈ।
ਇਟਲੀ ਦੇ ਵਿੱਚ ਆ ਕੇ ਪਹਿਲਾਂ ਪਹਿਲਾਂ ਤਾਂ ਬੰਦੇ ਨੂੰ ਮਾੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਹੀ ਪੈਂਦਾ ਕਿ ਨਹੀਂ। ਇਟਲੀ ਇੱਕ ਵਾਰ ਤਾਂ ਇੱਟ ਵਰਗੇ ਕਰਕੇ ਫੇਰ ਕਰਦੀ ਆ ਨਰਮ।
ਹੂੰ ਹਾਂ, ਨਹੀਂ ਨਹੀਂ।
ਹਾਂ, ਬਾਕੀ ਫਿਰ ਵੀ ਬੰਦੇ ਵਧੀਆ ਰਹੇ ਸਾਰੇ ਜਿੱਥੇ ਰਹੇ ਆ, ਵਧੀਆ ਸੀ ਬੰਦੇ, ਐਨ ਬਣਾ ਰਲ ਮਿਲ ਕੇ ਰਹਿੰਦੇ ਸੀ।
ਹੂੰ ਹੂੰ
ਕੰਮ ਦੀ ਵੀ ਚਲੋ ਠੀਕ ਦੀ ਸੈਟਿੰਗ ਵਧੀਆ ਸੀ, ਰਹਿਣਾ ਰਹਿਣੀ ਸਹਿਣੀ।
ਹੂੰ
ਹੋਰ ਜਿਵੇਂ ਨਵੇਂ ਮੁੰਡੇ ਆਉਂਦੇ ਨੇ, ਉਹਨਾਂ ਨੂੰ ਰਹਿਣ ਦੇ ਵਿੱਚ ਬਹੁਤ ਮੁਸ਼ਕਿਲ ਆਉਂਦੀ।
ਹੂੰ
ਸਾਨੂੰ ਜਾਣੀ ਬਾਬੇ ਦੀ ਕਿਰਪਾ ਨਾਲ ਕੋਈ ਇਹੋ ਜਿਹੀ ਆਈ ਓ ਨਹੀਂ ਹੈਗੀ ਦਿੱਕਤ, ਸਾਰਾ ਕੁਝ ਵਧੀਆ ਹੀ ਰਿਹਾ।
ਹਾਂ, ਨਾਲੇ ਮਨਦੀਪ ਇੱਥੇ ਕੰਮ ਤਾਂ ਠੀਕ ਹੈ।
ਪੈਸੇ ਵੀ ਵਧੀਆ ਮਿਲੇ ਨੇ, ਪੈਸੇ ਵੀ ਨਹੀਂ ਆਏ ਹੋਇਆ ਨਹੀਂ, ਕੱਚਿਆਂ ਦੇ ਪੈਸੇ ਰੱਖ ਜਾਂਦੇ ਨੇ ਮਾਲਕ।
ਹਾਂ ਹਾਂ ਹੂੰ
ਉੱਥੇ ਹੁਣ ਬਾਹਰੀ ਕੰਮ ਕਰਕੇ ਆਏ ਆ, ਤੀਹ ਤਰੀਕ ਨੂੰ ਜੇ ਮਹੀਨਾ ਪੂਰਾ ਹੁੰਦਾ ਤੀਹ ਨੂੰ ਦੇ ਦਿੰਦੇ ਸੀ, ਇਕੱਤੀ ਹੁੰਦਾ ਇਕੱਤੀ ਨੂੰ। ਮਾਲਕ ਬਹੁਤ ਵਧੀਆ ਸੀ ਉਹ ਵੀ।
ਹੂੰ ਉੱਤਰ ਵੀ ਗਏ ਪੈਸੇ।
ਹਾਂ,
ਹਾਂ, ਕਿਉਂਕਿ ਇਹ ਵੀ ਬਹੁਤ ਜ਼ਰੂਰੀ ਹੈ ਕਿ ਬੰਦਿਆਂ ਨੂੰ ਫਿਕਰ ਲੱਗਿਆ ਰਹਿੰਦਾ ਬਈ ਬੰਦੇ ਨੇ।
ਮੇਨ ਤਾਂ ਪਹਿਲਾਂ ਆਹੀ ਹੁੰਦਾ ਵੀ ਪੈਸੇ ਪੂਰੇ ਕਰਨ ਤੱਕ ਹੁੰਦਾ ਹਰੇਕ ਦਾ, ਪੈਸੇ ਵੀ ਪੂਰੇ ਹੋ ਗਏ ਚਲੋ।
ਹਾਂ ਹਾਂ, ਸ਼ੁਰੂ ਹੋ ਗਏ, ਚਲ ਅੱਧ ਅੱਧ ਦੇ ਨੇੜੇ ਤੇੜੇ ਚਲੇ ਗਏ ਆਏ ਕਹਿ ਦੂੰ।
ਹਾਂ ਹਾਂ ਜੀ ਹਾਂ,
ਪ੍ਰਮਾਤਮਾ ਦੀ ਕਿਰਪਾ ਨਾਲ ਪ੍ਰਮਾਤਮਾ ਸਭ ਦੇ ਹੀ ਕੰਮ ਆ ਜਿਹੜੇ ਚੱਲਦੇ ਰੱਖੇ, ਠੀਕ ਨਹੀਂ, ਪਰਦੇਸੀਆਂ ਦੇ ਤਾਂ। ਬਾਕੀ ਇੰਡੀਆ ਵੀ ਜਿਹੜੇ ਆਪਣੇ ਕੰਮ ਹੁੰਦੇ ਆ ਐਵੇਂ ਹੀ ਮਿਹਨਤ ਨਾਲ ਚਲਾਉਣੇ ਪੈਂਦੇ ਆ।
ਭੈਣ ਭਾਈਆਂ ਦਾ। ਸਹੀ ਗੱਲ ਹੈ,
ਪ੍ਰਮਾਤਮਾ ਉੱਥੇ ਵੀ ਕੰਮ ਚੱਲਦੇ ਰੱਖੇ ਹਨਾ, ਧਰਤੀ ਪਰ ਜਿੱਥੇ ਰਹੀਏ। ਬਾਕੀ ਇਟਲੀ ਪੰਜਾਬ ਵਰਗਾ ਹੀ ਆ, ਅੱਠ ਨੌ ਘੰਟੇ ਸਾਨੂੰ ਦਿੱਲੀ ਨੂੰ ਸੱਤ ਲੱਗਦੇ ਆ, ਇੱਥੇ ਤਾਂ ਜਦ ਮਰਜੀ। ਇੱਕ ਇਟਲੀ ਉਹ ਮੈਨੂੰ ਇਹੋ ਜਿਹਾ ਦੇਸ਼ ਲੱਗਦਾ ਜਿਹੜਾ ਸਾਨੂੰ ਪੰਜਾਬ ਤੋਂ ਦੂਰ ਨਹੀਂ ਕਰਦਾ ਕਿ ਨਹੀਂ?
ਸਹੀ ਗੱਲ ਹੈ, ਸਹੀ ਗੱਲ ਹੈ।
ਹਰ ਸਾਲ ਅਸੀਂ ਕਹਿੰਦੇ ਨਹੀਂ ਹੁੰਦੇ ਪਹੁੰਚ ਜਾਂਦੇ ਆ ਪੰਜਾਬ ਵਿੱਚ।
ਕੋਈ ਮੁਸ਼ਕਿਲ ਨਹੀਂ ਹੈ ਗੇੜਾ ਮਾਰਨਾ।
ਹਾਂ ਹਾਂ, ਕੋਈ ਮੁਸ਼ਕਲ ਨਹੀਂ ਗੇੜਾ ਮਾਰਨਾ।
ਹਾਂ
ਇਸ ਕਰਕੇ ਪੰਜਾਬ ਤੋਂ ਦੂਰ ਨਹੀਂ ਹੈਗੇ, ਇੱਥੇ ਵੀ ਘੁੰਮੂਗੇ, ਉੱਥੇ ਵੀ ਘੁੰਮੂਗੇ, ਜਿੱਥੇ ਮਰਜ਼ੀ ਰਹੀ ਜਾਓ, ਠੀਕ ਨਹੀਂ?
ਹਾਂਜੀ, ਚਲੋ ਠੀਕ ਹੈ ਜੀ।
ਚਲੋ ਆ ਜਾਓ, ਹੁਣ ਤੁਹਾਨੂੰ ਪਹਾੜਾਂ ਦੀ ਸੈਰ ਕਰਵਾਈਏ। ਮਨਦੀਪ ਨੂੰ ਹੁਣ ਪਹਾੜਾਂ 'ਚ ਛੱਡ ਕੇ ਆਉਣਾ, ਪਹਾੜਾਂ ਦੀ ਸੈਰ ਕਰਵਾਉਂਦੇ ਆ ਤੁਹਾਨੂੰ, ਨਾਲੇ ਮਿਲਾਉਂਦੇ ਆ ਇਹਨੂੰ ਕਿੱਥੇ ਛੱਡ ਕੇ ਆਉਣਾ, ਕਿਹੜੇ ਬੰਦੇ ਕੋਲ ਪਹੁੰਚਾਉਣਾ ਇਹਨੂੰ ਕੰਮ ਪਰ।
ਹਾਂਜੀ,
ਹੁਣ ਦੂਜੀ ਵਾਰੀ ਛੱਡਣ ਚੱਲੇ ਆ ਇੱਕ ਤਰ੍ਹਾਂ ਨਾਲ ਇਹਨੂੰ, ਠੀਕ ਨਹੀਂ ਮਨਦੀਪ? ਉੱਥੇ ਚੈਨਲ ਹੋ ਨਾ।
ਪਹਿਲੀ ਵਾਰ ਤਾਂ ਪਹਿਲੀ ਵਾਰ ਤਾਂ ਡਰ ਕੇ ਪਹਿਲੀ ਵਾਰ ਤਾਂ ਡਰ ਕੇ ਗਏ ਸੀ। ਉਹ ਵੀ ਚਲੋ ਪਿੰਡ ਦੇ ਮੁੰਡੇ ਸੀਗੇ ਉੱਥੇ, ਉਹਨਾਂ ਨੇ ਉਹ ਵੀ ਕੋਈ ਇੰਨੀ ਦਿੱਕਤ ਨਹੀਂ ਆਈ ਹੈਗੀ।
ਹਾਂ, ਹੁਣ ਤੁਹਾਨੂੰ ਮਨਦੀਪ ਐਡਵੈਂਚਰ ਸਮਾਬੀ ਪਰ ਦਿਖਿਆ ਕਰੂਗਾ, ਠੀਕ ਨਹੀਂ?
ਹਾਂਜੀ ਹਾਂਜੀ
ਉਹ ਮੇਰੇ ਭਰਾ ਦਾ ਚੈਨਲ ਆ। ਜਿਵੇਂ ਮਨਦੀਪ ਸਾਡੇ ਨਾਲ ਹੈ, ਇਹਨੂੰ ਛੱਡਣਾ ਨਹੀਂ ਆਪਾਂ ਨੇ, ਇਹਨੂੰ ਵੀਡੀਓ ਵਿੱਚ ਲੈਂਦੇ ਰਹਿਣਾ। ਇਹ ਆਪਣਾ ਘੈਂਟ ਬੰਦਾ ਕਿ ਨਹੀਂ?
ਹਾਂਜੀ, ਚਲੋ ਮਿਲਦੇ ਆ ਫਿਰ।
ਚਲੋ ਹਾਂ, ਇੱਕ ਘੰਟਾ ਵੀਹ ਮਿੰਟ ਲੱਗ ਜਾਂਦੇ ਆ
ਹਾਂ,
ਇਹ ਇਹੀ ਰਾਹ ਤੇ ਆ, ਇਹੀ ਰਾਹ ਤੇ ਆ।
ਨਵਲਾਰੇ ਜਾਣ ਨੂੰ ਇੱਥੋਂ, ਇੱਥੇ ਤੋਂ।
ਇਹ ਇਹ ਤਾਂ ਇੱਥੇ ਥੋੜਾ ਗੁਰਦੁਆਰਾ ਰੇਜੋ ਮਿਲਿਆ।
ਹਾਂ, ਉਹ ਇੱਧਰ ਆ ਜਾਂਦੇ ਨੇ ਉੱਥੋਂ ਹੈਂ।
ਹਾਂ, ਇੱਥੇ ਤੋਂ ਰੇਜੋ ਮਿਲਿਆ ਜਾਂਦੇ, ਤੁਹਾਨੂੰ ਇੱਕ ਘੰਟਾ ਵੀਹ ਮਿੰਟ ਲੱਗ ਜਾਂਦਾ, ਸਾਨੂੰ ਵੀ ਘੰਟਾ ਲੱਗ ਜਾਂਦਾ, ਸੱਤ ਵੀ ਦੂਰ ਆ।
ਅੱਛਾ ਹਾਂ, ਠੀਕ ਆ ਠੀਕ ਆ। ਉਹ ਭੈਣ ਉਹੀ ਜਿਹੜਾ ਆਪਾਂ ਮਾਲ 'ਚ ਇੱਕ ਵਾਰੀ ਗਏ ਜਾਂ ਹਨਾ ਜਾਣ ਨੂੰ ਕਹਿੰਦੇ ਸੀ, ਜਾਂ ਮੈਂ ਜਾਣਾ ਸੀ ਉਧਰ ਨੂੰ।
ਹੂੰ
ਉਹ ਸੋਹਣਾ ਬੜਾ ਗੁਰਦੁਆਰਾ, ਲੇਕਿਨ ਦੂਰ ਪੈ ਜਾਂਦਾ।
ਇੱਥੇ ਵਾਲੀ ਲਾਸਟ ਗੈਲਰੀ ਦੋ ਕਿਲੋਮੀਟਰ ਆ, ਦੇਖ ਲੈ ਇੰਨੀ ਲੰਬੀ ਆ ਉਹ। ਆਹ ਨਵੀਆਂ ਗੈਲਰੀਆਂ ਬਣਾਈਆਂ ਇਹਨਾਂ ਨੇ। ਬਸ ਨਿਕਲਿਆ ਇਹ ਹੌਲੀ ਹੌਲੀ ਅੱਗੇ ਗੈਲਰੀਆਂ। ਧੁੰਦਾ ਧਾਰ ਹੋਇਆ ਪਿਆ। ਅਜੇ ਤਾਂ ਮਾਰਚ ਤੱਕ ਐਵੇਂ ਚੱਲੀ ਜਾਂਦਾ ਮੌਸਮ। ਅੱਜ ਤਾਂ ਪਹਾੜੀਆਂ ਦੀ ਵੀ ਨਹੀਂ ਲੈ ਸਕਦੇ ਵੀਡੀਓ, ਦਿਖਦਾ ਹੀ ਨਹੀਂ ਕੁਝ ਵੀ।
ਧੁੰਦ ਕਰਕੇ ਦੇਖਦੀ ਹੋਣੀ ਹੈਗੀ।
ਆਹ ਦੇਖ ਕਿੰਨੀ ਆਲੇ ਦੁਆਲੇ ਸਿਕਿਉਰਿਟੀ ਦੇਖ ਲੈ ਇਹਨਾਂ ਨੇ, ਕਿੱਕਣ ਪੱਥਰਾਂ ਦੀ ਕਿ ਕੰਧਾਂ ਬਣਾਈਆਂ ਪਈਆਂ। ਮਜ਼ਾਰ ਕੇ ਇੱਕ ਰੋੜੀ ਵੀ ਗਿਰ ਜਾਵੇ। ਲੈ ਦੀਵਾਲੀ ਬਣਾਈ ਪਈ ਯਾਰ।
ਆਪਣੇ ਇੱਕ ਸੁਰਗ ਬਣਾ ਕੇ ਮੋਦੀ ਕਰੀ ਗਿਆ, ਆਹ ਬਣਾਤੀ ਅਸੀਂ।
ਹੋਰ ਕਿਆ,
ਉਹਦੀ ਉਹਦੇ ਉਦਘਾਟਨ ਕਰਨ ਨੂੰ ਸਾਲ ਪਹਿਲਾਂ ਐਡਾਂ ਦੇਈ ਗਏ ਵੀ ਉਦਘਾਟਨ ਹੋਣਾ ਉਹਦਾ।
ਹਾਂ ਇਹੀ ਤਾਂ ਹੈ। ਆਹ ਦੇਖ ਤੂੰ ਆਲੇ ਦੁਆਲੇ ਕੰਧਾਂ ਦਾ ਦੇਖ ਤੂੰ, ਐ ਥੋੜਾ ਵੀ ਕਿਧਰੇ ਤੇ ਗਿਰ ਜਾਊ ਕੁਛ।
ਇਹਨਾਂ ਚੀਜ਼ਾਂ ਨੇ ਲੋਕ ਖਿੱਚ ਲਏ ਅੱਧੇ ਤਾਂ।
ਇਹਨਾਂ ਨੇ ਖਿੱਚੇ ਆ ਲੋਕ, ਹੋਰ ਕਿਆ, ਸਿਸਟਮ ਨੇ ਹੀ ਖਿੱਚੇ ਆ ਸਿਸਟਮ ਨੂੰ ਇਹ ਬੰਦਾ।
ਆਈ ਹਾਂ, ਕੰਮ ਤਾਂ ਉਹੀ ਨੇ, ਕੰਮ ਤਾਂ ਆਪਣੇ ਵਾਲੀ ਨੇ।
ਹਾਂ
ਕੰਮ ਤਾਂ ਉੱਥੇ ਵੀ ਇਹੀ ਆ, ਉਰੇ ਵੀ ਇਹੀ ਆ, ਯਾਨੀ
ਹੂੰ
ਕਰੰਸੀ ਦਾ ਫਰਕ ਆ ਬਾਕੀ।
ਕਰਾਂਸੀ ਕਿਆ ਕਹਿੰਦੇ ਨਹੀਂ ਤਾਂ ਮੁੱਲ ਵੀ ਪੈਣਾ ਚਾਹੀਦਾ ਕੰਮ ਕਰੇ ਦਾ, ਮੁੱਲ ਪੈਂਦਾ ਇੱਥੇ।
ਹਾਂ, ਉਹੀ ਗੱਲ ਆ। ਹਾਂ, ਕਰੰਸੀ ਕਰਕੇ ਪੈਂਦਾ ਲੋਕ।
ਹਾਂ, ਉਹਨੇ ਕਿਹਦਾ ਜੀ ਕਰਦਾ ਆਪਣਾ ਦੇਸ਼ ਛੱਡਣ ਨੂੰ? ਬਾਕੀ ਛੱਡਿਆ ਤਾਂ ਹੈ ਨਹੀਂ, ਕਹਿੰਦੇ ਨਹੀਂ ਮੈਂ ਤਾਂ ਫੇਰ ਇਟਲੀ ਨੂੰ ਸਰਾਉਣੀ ਹੋਆ, ਇਟਲੀ ਨਹੀਂ ਛਡਾਉਂਦੀ ਪੰਜਾਬ, ਹਨਾ।
ਹਾਂ ਹਾਂ, ਬੰਦੇ ਦੇ ਦਿਲ 'ਚ ਹੋਣਾ ਚਾਹੀਦਾ, ਜੋ ਮਰਜ਼ੀ ਜਿੱਥੇ ਮਰਜ਼ੀ ਜਾਵੇ।
ਹਾਂ,
ਇਹ ਕਿਹੜਾ ਬੰਦੇ ਨੂੰ ਆਏ ਆ ਵੀ ਮੁੜ ਕੇ ਤਾਂ ਜਾਣਾ ਹੀ ਨਹੀਂ।
ਹੋਰ ਕਿਆ। ਹੁਣ ਪੰਜਾਬ ਵਿੱਚ ਰਹਿ ਕੇ ਵੀ ਤਾਂ ਨਿਆਣੇ ਆ ਜਿਹੜੇ ਹੁਣ ਜ਼ਿਆਦਾ, ਉਹਨਾਂ ਨੂੰ ਬਹੁਤੇ ਪੜ੍ਹ ਲਿਖ ਕੇ ਪੰਜਾਬ ਵਿੱਚ ਥੋੜਾ ਨੌਕਰੀਆਂ, ਕੇਰਲਾ ਵਾਲੇ ਪਾਸੇ ਨੂੰ ਨੱਠੀ ਜਾਂਦੇ ਆ ਇੰਜੀਨੀਅਰ।
ਜਿਵੇਂ ਜਿਵੇਂ ਹੋਰ ਉੱਪਰ ਨੂੰ ਜਾਣਾ ਹੈ, ਹੋਰ ਜ਼ਿਆਦਾ ਧੁੰਦ ਹੁੰਦੀ ਆ ਫਿਰ ਪਹਾੜਾਂ 'ਚ। ਮੀਂਹ ਪੈਣ ਲੱਗ ਗਿਆ ਮੀਂਹ। ਉਹ ਉਹ ਵੀ ਤਾਂ ਮਨਦੀਪ ਸਮਾਨ ਨਹੀਂ ਰੱਖਣਾ।
ਤੇ ਆ ਜ਼ਿਆਦਾ
ਹਾਂ, ਟਕੜਾ ਨਹੀਂ ਹੁੰਦਾ ਇਹਨੇ ਸਾਫ।
ਪੂਰਾ ਦੇਖ ਲਓ, ਜਨਵਰੀ ਮਹੀਨਾ ਲੰਘ ਗਿਆ ਮੀਂਹ ਪੈਂਦੇ।
ਨਾ, ਇਹਦਾ ਜੇ ਉੱਪਰ ਰੱਖ ਦੇਣਾ ਸਮਾਨ,
ਅੱਛਾ, ਲੈ ਕੇ
ਹੈਂ ਦੀਦੀ,
ਅੱਜ ਥੋੜਾ ਲੈ ਜਾਣਾ ਉੱਥੇ ਨੂੰ।
ਤਾਂ ਨਹੀਂ ਜਾਣਾ?
ਮੈਂ ਸਾਰਾ ਜਨਵਰੀ ਮਹੀਨਾ ਲੰਘ ਗਿਆ ਮੀਂਹ ਪੈਂਦੇ ਪੈਂਦੇ।
ਹਾਂ, ਸਾਰਾ ਜਾਨਵਰ ਮੀਂਹ ਕਿਆ ਬ- ਇੱਥੇ ਤੇ ਜੇ ਇੱਥੇ ਬਰਫ਼ ਤਾਂ ਹੇਠਾਂ ਮੀਂਹ, ਜੇ ਇੱਥੇ ਮੀਂਹ ਤਾਂ ਹੇਠਾਂ ਧੁੰਦ, ਠੰਡ। ਮੌਸਮ ਦਾ ਬਹੁਤ ਵਧੀਆ।
ਸਾਰੀਆਂ ਪਹਾੜੀਆਂ ਲੁਕੀਆਂ ਪਈਆਂ ਅੱਜ ਤਾਂ।
ਆਹ ਘਰ ਦੇਖ ਲੈ ਕਿੰਨਾ ਸੋਹਣਾ ਹੈ।
ਮੈਡਮ ਦਾ ਘਰ ਆ ਗੁਰਸਾਹਿਬ ਦੀ।
ਹਾਂ, ਇਹ ਜਦ ਦੇਖਿਆ ਬਸ ਇਹ ਮੈਡਮ ਹੁੰਦੀ ਓ ਨਹੀਂ ਅੰਦਰ, ਖਾਲੀ ਓ ਪਿਆ ਹੁੰਦਾ ਇਹ। ਚਲੋ, ਮਨਦੀਪ ਨੂੰ ਛੱਡ ਕੇ ਘੰਟੇ ਘੰਟੇ ਦਾ ਰਸਤਾ ਆਉਣ ਦਾ, ਘੰਟੇ ਦਾ ਜਾਣ ਦਾ, ਪ੍ਰਸ਼ਾਦਾ ਪਾਣੀ ਛਕਿਆ, ਹੁਣ ਚੱਲੇ ਆ ਵਾਪਸ। ਬਿੱਲੇ ਵੀਰ ਕੋਲ ਛੱਡ ਚੱਲੇ ਬਿੱਲਾ ਬਾਈ। ਹੋਰ ਚੰਗਾ ਫਿਰ ਮਨਦੀਪ।
ਹਾਂ ਚੱਲ ਠੀਕ ਆ ਭਾਈ, ਤੁਹਾਡਾ ਬੰਦਾ ਹੁਣ
ਠੀਕ ਆ ਜੀ ਭੈਣ।
ਇੱਧਰ ਇੱਧਰ ਬੰਦਿਆਂ ਨਹੀਂ ਮਾਰਗ ਆ ਦੇਖ।
ਇੱਥੇ ਹਮ, ਇੱਥੇ ਹੁਣ ਚੱਲੂਗਾ ਕੰਮ ਤੇ। ਦਿਖਾਵਾਂਗੇ ਤੁਹਾਨੂੰ ਅ- ਅਗਲੀ ਵੀਡੀਓ 'ਚ ਮੁੰਡਾ ਇੱਥੇ ਕੰਮ ਕਰਦਾ। ਅੱਧੀ ਇਟਲੀ ਘੁਮਾਤਾ ਇਹ, ਘੁੰਮਿਆ ਉਧਰ ਨਾਪੋਲੀ, ਬਾਰੀ, ਪਾਦੋਵਾ, ਪਾਣੀ ਵਾਲਾ ਸ਼ਹਿਰ, ਵਨੇਸੀਆ, ਵੈਨਿਸ।
ਹਾਂ। ਹੂੰ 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 ਹੂੰ
ਹੁਣ ਆਪਣੇ ਕੋਲ ਫੇਰ ਆ ਗਿਆ ਇੱਥੇ, ਹੁਣ ਸਾਡੇ ਨਾਲ ਕੰਮ ਕਰੂ ਸਾਡਾ ਵੀਰ, ਹਨਾ।
ਹੋਰ ਕੀ। ਹਾਂ, ਹੋਰ ਕੀ।
ਹਾਂ ਜੀ।
ਮੈਨੂੰ ਫੜਾ ਦੇ ਥੋੜਾ ਜਿਹਾ।
ਨਹੀਂ ਬਣਾਉਂਦੇ ਦੀਦੀ।
ਚਲੋ ਇਹਨਾਂ ਦੀ
ਆ ਤਾਂ ਵਿਚਾਰਾ ਮੇਰਾ ਘੁੰਮਣ ਘੇਰੀਆਂ 'ਚ ਫਟ ਗਿਆ।
ਚੱਲ ਕੋਈ ਨੀ।
ਮੈਂ ਬਣਾਉਣੀ ਤੁਹਾਡੀ।
ਹੋਰ ਵੀ ਆ ਕੋਈ ਸਮਾਨ ਚੱਕਣ ਨੂੰ?
ਉਹ ਮੂਹਰੇ ਪਿਆ ਕੰਬਲ, ਇੱਕ ਹੋਰ ਹੈਂਡ ਬੈਗ।
ਓਕੇ,
ਤੂੰ ਇਹ ਲੈ ਕੇ ਤਾਂ ਉੱਥੇ ਇੰਨਾ ਸਮਾਨ ਹੈ।
ਆ ਇਹਨਾਂ ਨਹੀਂ ਲੈ ਕੇ ਉੱਥੇ ਇੱਕ ਲੈ ਗਿਆ ਸੀ।
ਅੱਛਾ ਅੱਛਾ।
ਆ ਹੁਣ ਹੁਣ ਲਿਆ।
ਇੱਧਰ ਨੂੰ ਸਾਰਾ ਚੱਕ ਲਿਆ ਇਹਦੇ ਨਾਲ। ਮੈਂ ਤੈਨੂੰ ਕਿਹਾ ਤਾਂ, ਮੈਂ ਕਿਹਾ ਫੇਰ ਵੀ ਗੇੜਾ ਵੱਜਣਾ ਹੀ ਰਹਿਣਾ।
ਉੱਥੇ ਉਹਨਾਂ ਨੇ ਕੰਬਲ ਕੁੰਬਲ ਕੁਝ ਨਹੀਂ ਲੈ ਕੇ ਆਉਣਾ ਨਾ
ਤੂੰ ਤਾਂ ਮੈਂ ਮੇਰੇ ਕੋਲ ਜੇ ਮੈਂ ਹੁੰਦਾ ਤਾਂ ਇੱਕੇ ਬੈਗ ਚੱਲਦਾ ਤਾਂ ਜੀ, ਬਸ ਇਹ ਜਿਹਾ ਹੀ।
ਬਾਅਦ ਚ ਲਿਆਉਂਦੇ।
ਆਹ ਏ ਪਰਦੇਸੀਆਂ ਦੇ ਕੰਮ, ਆਪਣਾ ਕੰਬਲ ਕੁੰਬਲ ਆਪਣੇ ਨਾਲ। ਇਹਦੇ ਬਿਨਾਂ ਨੀਂਦ ਨਹੀਂ ਆਉਂਦੀ, ਆਪਣੀ ਚੀਜ਼ ਬਿਨਾਂ।
ਆ ਤਾਂ ਹੈ।
ਨਹੀਂ ਤਾਂ ਰੱਖ ਲਈ ਸੀ ਮੈਂ ਬਾਹਰ ਪੂਰਾ ਜੀ।
ਅੱਛਾ, ਚਲੋ ਠੀਕ ਆ, ਚਲੋ ਭਾਈ,
ਚਲੋ ਠੀਕ ਆ, ਓਕੇ, ਫਿਰ ਮਿਲਦੇ ਆ ਬਾਅਦ।
ਓਕੇ ਬਾਏ।
ਚੰਗਾ ਭੈਣ।
ਚਲ ਠੀਕ ਹੈ, ਚਲ ਠੀਕ ਆ,
ਹੂੰ, ਓਕੇ ਬਾਈ।
ਚਲੋ ਠੀਕ ਹੈ ਜੀ।
ਠੀਕ ਹੈ ਕਿਰਨੀ, ਓਕੇ ਬਾਏ
ਓਕੇ ਵੀ ਠੀਕ ਆ।
ਬਾਏ।
ਚਲੋ ਬਸ।
ਚਲੋ ਓਕੇ ਬਾਏ।
ਠੀਕ ਆ ਬਾਈ,
ਬਾਏ ਬਾਏ। ਮੀਂਹ ਪੈਂਦਾ ਹੁਣ, ਤੁਸੀਂ ਅੰਦਰ ਵੜੋ, ਅਸੀਂ ਚੱਲੇ।
ਠੀਕ ਆ। ਬਰਫ਼ ਦੱਸੀ ਵੀ ਰਾਤ ਨੂੰ ਫੇਰ ਹੋਰ ਦੇਖਦੇ ਆ ਹੁਣ।
ਸੱਚੀ? ਚੱਲ ਚੱਲ ਠੀਕ ਆ, ਓਕੇ ਬਾਏ।
ਚੰਗਾ ਭੈਣ।
ਆਹ ਕੰਬਲ ਨਾ ਭੁੱਲ ਜਿਓ, ਆਹ ਕੰਬਲ ਪਿਆ ਤੁਹਾਡਾ ਬਾਹਰ।
ਲੈ ਆ ਵੀ ਆ ਜਾ।
ਚਲੋ ਠੀਕ ਆ ਜੀ, ਆਪਾਂ ਵੀ ਵੀਡੀਓ ਬੰਦ ਕਰੀਏ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।
ਫੇਰ ਮਾਰਿਓ ਗੇੜਾ।
ਹਾਂ ਜ਼ਰੂਰ।
<laughs>